DIG Harcharan Bhullar ਨੂੰ ਅੱਜ C B I ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜਿਸ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਿਰਸ਼ਾਨੂ ਵਾਂਗ ਕੀ ਉਹਨਾਂ ਤੋਂ ਵੀ ਪੁੱਛਗਿੱਛ ਹੋਏਗੀ, ਤਾਂ C B I ਨੂੰ ਹੁਣ ਰਿਮਾਂਡ ਮਿਲਿਆ। ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਸ ਬਾਰੇ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਜਿਹੜੀ ਗੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਅੱਗੇ ਪੁੱਛਗਿੱਛ ਵਧਾਉਣ ਵਾਸਤੇ ਜਾਂ ਤਾਰਾਂ ਹੋਰ ਜੋੜਨ ਵਾਸਤੇ ਹਰਚਰਨ ਭੁੱਲਰ ਤੋਂ ਵੀ ਲੰਮੀ ਪੁੱਛਗਿੱਛ ਹੋ ਸਕਦੀ ਹੈ, ਆਖਰਕਾਰ ਇਸ ਦੀ ਮਨਜ਼ੂਰੀ ਕੀ C B I ਨੂੰ ਮਿਲ ਚੁੱਕੀ ਹੈ ਅਦਾਲਤ ਵੱਲੋਂ?
ਬਿਲਕੁਲ ਸੰਦੀਪ, ਇਸ ਸਮੇਂ ਜਿਹੜੀ ਵੱਡੀ ਖਬਰ ਹੈ ਕਿ ਜਿੱਥੇ ਮੋਹਾਲੀ ਵਿਜੀਲੈਂਸ ਬਿਊਰੋ ਦਾ ਜਿਹੜਾ ਉਹਨਾਂ ਨੇ ਵੀ ਕੇਸ ਪਾਇਆ ਸੀ ਕਿ ਸਾਨੂੰ ਵਾਰੰਟ ਚਾਹੀਦੇ ਨੇ, ਉਹ ਜਿਹੜੀ ਹੈ ਅਡਜਰਨ ਕਰ ਦਿੱਤਾ ਗਿਆ ਮੋਹਾਲੀ ਦੀ ਅਦਾਲਤ ਵੱਲੋਂ, ਕਿਉਂਕਿ ਜਿੰਨਾ ਚਿਰ ਡੀਏ ਦੇ ਪ੍ਰੂਫ ਐਵੀਡੈਂਸ ਨਾ ਹੋਣ ਤਦ ਤੱਕ ਜਿਹੜਾ ਵਾ ਵਾਰੰਟ ਜਾਂ ਕੇਸ ਰਜਿਸਟਰ ਨਹੀਂ ਹੋ ਸਕਦਾ। ਉਹ ਵਾਸਤੇ ਕਾਰਵਾਈ ਚੱਲ ਗਈ।
ਜੀ
ਲੇਕਿਨ ਫਿਲਹਾਲ ਜਿਹੜੀ ਦੂਜੇ ਪਾਸੋਂ ਅਗਰ ਖਬਰ ਕੀਤੀ ਗੱਲ ਕੀਤੀ ਜਾਵੇ ਤਾਂ ਸੀਬੀਆਈ ਦੀ ਅਦਾਲਤ ਵੱਲੋਂ ਸੀਬੀਆਈ ਨੂੰ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਸੀਬੀਆਈ ਨੇ ਰਿਮਾਂਡ ਹਾਸਲ ਕਰ ਲਿਆ। ਛੇ ਨਵੰਬਰ ਤੱਕ ਹੁਣ ਜਿਹੜਾ ਵਾ ਜਿਹੜਾ ਵਾ ਰਿਮਾਂਡ ਮਿਲ ਚੁੱਕਾ ਸੀਬੀਆਈ ਨੂੰ, ਔਰ ਕਹਿ ਸਕਦੇ ਕਿ ਪੰਜਾਬ ਵਿਜੀਲੈਂਸ ਬਿਊਰੋ ਨੂੰ ਝਟਕਾ ਕਹਿ ਸਕਦੇ ਕਿ ਲੱਗਾ ਇਸ ਮਸਲੇ 'ਚ ਵੱਡਾ ਝਟਕਾ ਵਾ, ਕਿਉਂਕਿ ਸਭ ਤੋਂ ਵੱਡੀ ਗੱਲ ਕਿ ਜਦ ਸੀਬੀਆਈ ਨੇ ਕੇਸ ਰਜਿਸਟਰ ਕਰ ਦਿੱਤਾ ਸੀ, ਕਰਪਸ਼ਨ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ, ਡੀਏ ਦੇ ਤਹਿਤ ਕੇਸ ਰਜਿਸਟਰ ਕੀਤਾ, ਤੇ ਫਿਰ ਵਿਜੀਲੈਂਸ ਨੇ ਆਪਣੀ ਸਕਿਨ ਬਚਾਉਣ ਵਾਸਤੇ ਜਾਂ ਪੰਜਾਬ ਸਰਕਾਰ ਦੀ ਸਿਆਸੀ ਸਕਿਨ ਬਚਾਉਣ ਵਾਸਤੇ ਜਿਹੜਾ ਮੁਕੱਦਮਾ ਡੀਏ ਦਾ ਦਰਜ ਕੀਤਾ ਗਿਆ ਸੀ, ਉਹ ਉਹਨੂੰ ਲੈ ਕੇ ਚਰਚਾ ਸੀ ਕਿ ਹਰਚਰਨ ਸਿੰਘ ਭੁੱਲਰ ਨੂੰ ਇੱਕ ਪਾਸੇ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਸੀਬੀਆਈ ਦੇ ਕੇਸ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਹੋ ਰਹੀ ਆ।
ਜੀ
ਤੇ ਬੀਤੇ ਦਿਨ ਹੀ ਜਿਹੜਾ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਵਾ ਮਸਲਾ ਕੀਤਾ ਸੀ ਕਿ ਕੇਸ ਰਜਿਸਟਰਡ ਕਰਕੇ ਅਦਾਲਤ ਤੋਂ ਜਿਹੜਾ ਪ੍ਰੋਡਕਸ਼ਨ ਵਾਰੰਟ ਮੰਗਿਆ ਗਿਆ ਸੀ, ਫਿਰ ਅਦਾਲਤ ਨੇ ਜਿਹੜਾ ਪ੍ਰੋਡਕਸ਼ਨ ਵਾਰੰਟ ਨਹੀਂ ਦਿੱਤਾ ਗਿਆ, ਕਿਉਂਕਿ ਪਹਿਲਾਂ ਇਹਨਾਂ ਕਿਹਾ ਸੀ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ, ਤੇ ਅਦਾਲਤ ਨੇ ਕਿਹਾ ਕਿ ਤੁਸੀਂ ਜੇਲ੍ਹ ਦੇ ਵਿੱਚ ਜਾ ਕੇ ਇੰਟਰੋਗੇਸ਼ਨ ਕਰ ਸਕਦੇ। ਉਧਰ ਜਾਣਕਾਰ ਦੱਸਦੇ ਕਿ ਬਾਅਦ ਚ ਜਿਹੜੀ ਪੁਲਿਸ ਲੈਣ ਆਈ ਸੀ ਜਾਂ ਕੁਐਸਚਨ ਕਰਨ ਆਈ ਸੀ ਮੋਹਾਲੀ ਵਿਜੀਲੈਂਸ ਟੀਮ, ਉਸ ਮਸਲੇ ਦੇ ਵਿੱਚ ਬਾਅਦ ਚ ਕੀ ਹੋਇਆ ਕਿ ਜੇਲ੍ਹ ਸੁਪਰਡੈਂਟ ਵੱਲੋਂ ਮਨਾ ਕਰ ਦਿੱਤਾ ਗਿਆ ਕਿ ਇਹ ਆਲਰੇਡੀ ਜਿਹੜੇ ਨੇ ਹਰਚਰਨ ਸਿੰਘ ਭੁੱਲਰ ਸੀਬੀਆਈ ਵੱਲੋਂ ਜਿਹੜੇ ਨੇ ਅਰੈਸਟ ਕੀਤੇ ਹੋਏ ਨੇ, ਤੁਹਾਡੇ ਕੋਲ ਜਿਹੜੇ ਅਰੈਸਟ ਵਾਰੰਟ ਨਹੀਂ ਹੈ, ਤੁਹਾਨੂੰ ਕੋਰਟ ਤੋਂ ਲਿਆਉਣੇ ਪੈਣਗੇ। ਜਿਸ ਦੇ ਚੱਲਦਿਆਂ ਫਿਰ ਝਟਕਾ ਲੱਗਾ ਗਿਆ ਤੇ ਰਾਤੀ ਉਹਨਾਂ ਨੇ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਪੁੱਛਗਿੱਛ ਕੀਤੀ ਆ। ਪਰ ਫਿਲਹਾਲ ਜਿਹੜੀ ਇਸ ਸਮੇਂ ਕਿਉਂਕਿ ਸੀਬੀਆਈ ਨੇ ਸਵੇਰੇ ਹੀ ਅਦਾਲਤ ਦੇ ਵਿੱਚ ਪਟੀਸ਼ਨ ਦਾਖਲ ਕਰ ਦਿੱਤੀ ਸੀ ਕਿ ਸਾਨੂੰ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਜਿਹੜਾ ਵਾ ਉਹ ਰਿਮਾਂਡ ਚਾਹੀਦਾ, ਤੇ ਜਿਸ ਦੇ ਚੱਲਦੇ ਆ ਸੀਬੀਆਈ ਦੀ ਅਦਾਲਤ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਦਲੀਲਾਂ ਦਿੱਤੀਆਂ ਗਈਆਂ, ਤੇ ਫਿਰ ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣ ਕੇ, ਦੋਨਾਂ ਪੱਖਾਂ ਦੀਆਂ ਦਲੀਲਾਂ ਸੁਣ ਕੇ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਵਾ ਰਿਮਾਂਡ ਹਾਸਲ ਕਰ ਲਿਆ। ਤੇ ਹੁਣ ਛੇ ਨਵੰਬਰ ਤੱਕ ਜਿਹੜੇ ਨੇ ਉਹ ਪੁਲ ਸੀਬੀਆਈ ਦੀ ਕਸਟਡੀ ਦੇ ਵਿੱਚ ਹਰਚਰਨ ਸਿੰਘ ਭੁੱਲਰ ਰਹਿਣਗੇ। ਹਾਲਾਂਕਿ ਬੀਤੇ ਦਿਨ ਸੀਬੀਆਈ ਨੇ ਜਿਹੜਾ ਵਾ ਜਦੋਂ ਹਰਚਰਨ ਸਿੰਘ ਭੁੱਲਰ ਹੋਣਾ ਦਾ ਚੌਦਾਂ ਦਿਨ ਦਾ ਜਿਹੜਾ ਰਿਮਾਂਡ ਖਤਮ ਹੋਇਆ ਸੀ, ਉਦੋਂ ਕੋਈ ਆਰਗੂਮੈਂਟ ਨਹੀਂ ਕੀਤੀ ਸੀ ਤੇ ਜੁਡੀਸ਼ੀਅਲ ਰਿਮਾਂਡ ਤੇ ਹਰਚਰਨ ਸਿੰਘ ਭੁੱਲਰ ਹੋਣਾ ਨੂੰ ਚੌਦਾਂ ਦਿਨ ਵਾਸਤੇ ਭੇਜ ਦਿੱਤਾ ਗਿਆ ਸੀ। ਲੇਕਿਨ ਐਨ ਮੌਕੇ ਜਦੋਂ ਪੰਜਾਬ ਵਿਜੀਲੈਂਸ ਦੀ ਜਾਂ ਪੰਜਾਬ ਸਰਕਾਰ ਦੀ ਇਸ ਕੇਸ ਦੇ ਵਿੱਚ ਐਂਟਰੀ ਹੋ ਜਾਂਦੀ ਆ ਤੇ ਫਿਰ ਵਿਜੀਲੈਂਸ ਦੀ ਜਿਹੜੀ ਕੋਸ਼ਿਸ਼ ਜਾਂ ਪੰਜਾਬ ਸਰਕਾਰ ਦੀ ਕੋਸ਼ਿਸ਼ ਨੂੰ ਵੇਖ ਕੇ ਸੀਬੀਆਈ ਨੂੰ ਵੀ ਭਾਜੜਾ ਪੈ ਗਿਆ ਕਿ ਆਖਰ ਇਹ ਵਿਜੀਲੈਂਸ ਨੇ ਕੇਸ ਕਿਉਂ ਰਜਿਸਟਰਡ ਕੀਤਾ। ਸ਼ਾਇਦ ਇਹ ਹਿੰਦੁਸਤਾਨ ਦੇ ਵਿੱਚ ਪਹਿਲਾ ਕੇਸ ਹੋਊਗਾ ਕਿ ਜੁਰਮ ਇੱਕ ਆ ਤੇ ਦੋ ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਗਈਆਂ ਨੇ, ਇੱਕ ਸੀਬੀਆਈ ਵੱਲੋਂ ਤੇ ਦੂਜੀ ਬਾਅਦ ਚ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ। ਤੇ ਹੁਣ ਜਿਹੜਾ ਵਾ ਸੀਬੀਆਈ ਦੀ ਅਦਾਲਤ ਨੇ ਹਰਚਰਨ ਸਿੰਘ ਭੁੱਲਰ ਹੋਣਾ ਨੂੰ ਜਿਹੜਾ ਵਾ ਉਹ ਰਿਮਾਂਡ ਤੇ ਛੇ ਨਵੰਬਰ ਤੱਕ ਰਿਮਾਂਡ ਤੇ ਭੇਜ ਦਿੱਤਾ, ਜਿਸ ਕਰਕੇ ਹੁਣ ਜਿਵੇਂ ਪਹਿਲਾਂ ਹੀ ਨੌਂ ਦਿਨ ਦਾ ਰਿਮਾਂਡ ਜਿਹੜਾ ਦਲਾਲ ਹੈ ਕ੍ਰਿਸ਼ਾਨੂ ਸ਼ਾਰਦਾ, ਉਹਦਾ ਰਿਮਾਂਡ ਵੀ ਸੀਬੀਆਈ ਕੋਲ ਆ ਤੇ ਹੁਣ ਹਰਚਰਨ ਸਿੰਘ ਭੁੱਲਰ ਹੋਣਾ ਦਾ ਵੀ ਰਿਮਾਂਡ ਜਿਹੜਾ ਵਾ ਉਹ ਸੀਬੀਆਈ ਨੇ ਹਾਸਲ ਕਰ ਲਿਆ ਹੈ।
ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ ਕਿ ਦੋਨਾਂ ਦਾ ਰਿਮਾਂਡ ਹੁਣ ਹਾਸਲ ਹੋ ਗਿਆ ਹੈ, ਦੋਨਾਂ ਤੋਂ ਅਲੱਗ-ਅਲੱਗ ਪੁੱਛਗਿੱਛ ਤਾਂ ਹੋਣੀ ਹੈ, ਤਾਂ ਕੀ ਸੀਬੀਆਈ ਦੇ ਉਸੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਵਿੱਚ ਹੀ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਹੈ ਜਾਂ ਕਿਤੇ ਨਿਯਮ ਜਾਂ ਕਾਨੂੰਨ ਇਹ ਵੀ ਕਹਿੰਦੇ ਨੇ ਕਿ ਕੋਈ ਹੋਰ ਵੀ ਡਿਟੈਂਸ਼ਨ ਸੈਂਟਰ ਬਣੇ ਹੁੰਦੇ ਨੇ, ਉਸ ਦੇ ਵਿੱਚ ਵੀ ਲਿਜਾਇਆ ਜਾ ਸਕਦਾ?
ਦੇਖੋ, ਇਸ ਤੇ ਚਰਚਾ ਕੀ ਕਿ ਸੀਬੀਆਈ ਕੋਲ ਕਿਹੜਾ ਥਾਣਾ ਡੈਜਿਗਨੇਟ ਕੀਤਾ ਹੋਇਆ ਵਾ ਜਾਂ ਕਿੱਥੇ ਉਹਨਾਂ ਦਾ, ਉਹ ਇੱਕ ਵੱਖਰਾ ਉਹਨਾਂ ਦਾ ਅੰਦਰੂਨੀ ਮਾਮਲਾ ਵਾ। ਲੇਕਿਨ ਜਦੋਂ ਸੀਬੀਆਈ ਦਾ ਰਿਮਾਂਡ ਮਿਲ ਗਿਆ ਤੇ ਇਹਦਾ ਮਤਲਬ ਸੀਬੀਆਈ ਉਹਨਾਂ ਨੂੰ ਕਿਤੇ ਵੀ ਜਿਹੜਾ ਵੀ ਥਾਣਾ ਸੀਬੀਆਈ ਨੂੰ ਚੰਡੀਗੜ੍ਹ ਦੇ ਵਿੱਚ ਡੈਜਿਗਨੇਟ ਕੀਤਾ ਹੋਊਗਾ ਜਾਂ ਕੋਈ ਇਮਾਰਤ ਡੈਜਿਗਨੇਟ ਕੀਤੀ ਹੋਊਗੀ, ਉਹਦੇ 'ਚ ਲਿਆ ਕੇ ਉਹਨਾਂ ਨੂੰ ਪੁੱਛਗਿੱਛ ਕਰਨਗੇ, ਉੱਥੇ ਹੀ ਰਹਿਣਗੇ। ਅੱਗੇ ਸੀ ਜੁਡੀਸ਼ੀਅਲ ਰਿਮਾਂਡ, ਜਿਹੜਾ ਜੇਲ੍ਹ ਦੇ ਵਿੱਚ ਹੀ ਹਰਚਰਨ ਸਿੰਘ ਭੁੱਲਰ ਜਿਹੜੇ ਉਹ ਚੌਦਾਂ ਦਿਨਾਂ ਵਾਸਤੇ, ਉਦੋਂ ਜਦੋਂ ਜੁਡੀਸ਼ੀਅਲ ਰਿਮਾਂਡ ਦਾ ਮਤਲਬ ਕਿ ਉਹ ਅਦਾਲਤ ਦਾ ਬੰਦਾ ਵਾ। ਲੇਕਿਨ ਹੁਣ ਜਿਹੜਾ ਵਾ ਉਹਨਾਂ ਨੇ ਸੀਬੀਆਈ ਨੇ ਆਪਣਾ ਰਿਮਾਂਡ ਹਾਸਲ ਕਰ ਲਿਆ, ਇਸ ਕਰਕੇ ਜਿਹੜਾ ਵੀ ਸੀਬੀਆਈ ਨੂੰ ਇੱਥੇ ਡੈਜਿਗਨੇਟ ਕੋਈ ਨਾ ਕੋਈ ਥਾਣਾ ਜਾਂ ਹੋਏਗਾ, ਉੱਥੇ ਲਿਆ ਕੇ ਉਹ ਲਗਾਤਾਰ ਹੁਣ ਛੇ ਤਰੀਕ ਤੱਕ ਉਹਨਾਂ ਦੀ ਜਿਹੜੀ ਆ ਪੁੱਛਗਿੱਛ ਕਰ ਸਕਦੇ ਨੇ। ਹੋ ਸਕਦਾ ਹੈ ਕਿ ਇਸੇ ਦੌਰਾਨ ਜਿਹੜਾ ਵਾ ਉਹਨਾਂ ਦੋਨਾਂ ਨੂੰ ਆਹਮਣੇ ਸਾਹਮਣੇ ਵੀ ਬਿਠਾ ਸਕਦੇ ਨੇ, ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਵੀ ਸੀਬੀਆਈ ਦੇ ਕੋਲ ਆ ਔਰ ਹਰਚਰਨ ਸਿੰਘ ਭੁੱਲਰ ਹੋਣੀ ਵੀ ਸੀਬੀਆਈ ਕੋਲ ਆ। ਕੁੱਲ ਮਿਲਾ ਕੇ ਕਹਿ ਸਕਦੇ ਕਿ ਪੰਜਾਬ ਸਰਕਾਰ ਜਾਂ ਪੰਜਾਬ ਵਿਜੀਲੈਂਸ ਦੀਆਂ ਜਿਹੜੀਆਂ ਨਾ ਧਰੀਆਂ ਧਰਾਈਆਂ ਰਹਿ ਗਈਆਂ, ਪੱਕੀਆਂ ਪਕਾਈਆਂ ਰਹਿ ਗਈਆਂ ਨੇ। ਜਿਸ ਹਿਸਾਬ ਦੇ ਨਾਲ ਪੰਜਾਬ ਵਿਜੀਲੈਂਸ ਬਿਊਰੋ ਨੇ ਉਨੱਤੀ ਤਰੀਕ ਨੂੰ ਮੁਕੱਦਮਾ ਦਰਜ ਕਰਤਾ ਸੀ, ਸਮਾਂ ਉਹਨਾਂ ਨੇ ਦਸ ਵਜੇ ਦਾ ਪਾ ਦਿੱਤਾ ਸੀ। ਸੀਬੀਆਈ ਨੇ ਕਿਉਂਕਿ ਉਨੱਤੀ ਤਰੀਕ ਨੂੰ ਮੁਕੱਦਮਾ ਦਰਜ ਕਰਕੇ ਉਹਨਾਂ ਨੇ ਪ੍ਰੈਸ ਰਿਲੀਜ਼ ਵੀ ਜਾਰੀ ਕਰ ਦਿੱਤੀ ਸੀ, ਸਾਢੇ ਬਾਰਾਂ ਵਜੇ ਦਾ ਟਾਈਮ ਪਾਇਆ ਗਿਆ ਸੀ। ਹਾਲਾਂ ਤੱਕ ਕਿ ਜਿਹੜੇ ਪੰਜਾਬ ਵਿਜੀਲੈਂਸ ਬਿਊਰੋ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਡੀਏ ਦਾ, ਉਹਦੇ ਵਿੱਚ ਉਹਨਾਂ ਹਾਲੇ ਤੱਕ ਜਿਹੜੀ ਐਫ ਆਈ ਆਰ ਉਹ ਪਬਲਿਕ ਵੀ ਨਹੀਂ ਕੀਤੀ ਹੈਗੀ। ਹਾਲਾਂਕਿ ਕਾਨੂੰਨ ਇਹ ਕਹਿੰਦਾ ਕਿ ਜਦੋਂ ਤੁਸੀਂ ਕਿਸੇ ਦੇ ਖਿਲਾਫ ਮੁਕੱਦਮਾ ਦਰਜ ਕਰਦੇ ਹੋ ਉਹ ਪਬਲਿਕ ਵੀ ਕਰਨੀ ਚਾਹੀਦੀ, ਅਪਲੋਡ ਵੀ ਕਰਨੀ ਚਾਹੀਦੀ ਹੈ, ਕਿਉਂਕਿ ਮੁਕੱਦਮਾ ਦਰਜ ਕਰਨ ਤੋਂ ਬਾਅਦ ਤੁਹਾਨੂੰ ਰੁਕੇ ਰਾਹੀਂ ਜਿਹੜਾ ਇਲਾਕਾ ਮੈਜਿਸਟ੍ਰੇਟ ਹੁੰਦਾ ਉਹਦੇ ਤੱਕ ਜਿਹੜਾ ਕੇਸ ਰਜਿਸਟਰਡ ਕਰਕੇ ਭੇਜਣਾ ਹੁੰਦਾ ਵਾ। ਹਾਲਾਂਕਿ ਬੀਤੇ ਦਿਨ ਮੋਹਾਲੀ ਦੀ ਅਦਾਲਤ ਨੂੰ ਵੈਸੇ ਤੇ ਕਾਨੂੰਨ ਮੁਤਾਬਕ ਅਦਾਲਤ ਨੂੰ ਇਹ ਵੀ ਹੋਣਾ ਚਾਹੀਦਾ ਸੀ ਕਿ ਜੇ ਇਸ ਕੇਸ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਅਗਰ ਸੀਬੀਆਈ ਨੇ ਕੇਸ ਪਹਿਲਾਂ ਰਜਿਸਟਰ ਕੀਤਾ ਤੇ ਅਦਾਲਤ ਨੂੰ ਸੀਬੀਆਈ ਦੇ ਪਬਲਿਕ ਪ੍ਰੋਸੀਕਿਊਟਰ ਨੂੰ ਵੀ ਬੁਲਾ ਲੈਣਾ ਚਾਹੀਦਾ ਸੀ, ਉਹ ਉੱਥੇ ਵਿਰੋਧ ਕਰ ਸਕਦੇ ਹੈਗੇ ਸੀ। ਹੋ ਸਕਦਾ ਕਿ ਹੁਣ ਸੀਬੀਆਈ ਜਿਹੜੀ ਆ ਮੋਹਾਲੀ ਸੈਸ਼ਨ ਕੋਰਟ ਦੀ ਐਪਲੀਕੇਸ਼ਨ ਵੀ ਦਾਇਰ ਕਰ ਸਕਦੀ ਹੈ ਕਿ ਭਵਿੱਖ ਦੇ ਵਿੱਚ ਅਗਰ ਕਿਸੇ ਵੀ ਪੰਜਾਬ ਵਿਜੀਲੈਂਸ ਬਿਊਰੋ ਨੂੰ ਜਾਂ ਪ੍ਰੋਡਕਸ਼ਨ ਵਾਰੰਟ ਚਾਹੀਦਾ ਜਾਂ ਉਹਦੀ ਅਰੈਸਟ ਚਾਹੀਦੀ ਹੈਗੀ ਆ ਤੇ ਨਾਲ ਦੀ ਨਾਲ ਸਾਨੂੰ ਇਨਫੋਰਮ ਕੀਤਾ ਜਾਵੇ। ਲੇਕਿਨ ਜਿਹੜੀ ਸਿਆਸੀ ਬੇਈਮਾਨੀ ਜਿਹੜੀ ਆ ਸਰਕਾਰ ਦੀ ਜਾਂ ਵਿਜੀਲੈਂਸ ਬਿਊਰੋ ਦੀ ਜਿਹੜੀ ਆ ਉਹ ਫੜੀ ਗਈ ਹੈਗੀ ਆ ਕਿ ਉਨੱਤੀ ਤਰੀਕ ਨੂੰ, ਕਿਉਂਕਿ ਇਹਨਾਂ ਨੇ ਬਾਰਾਂ ਵਜੇ ਦਾ ਟਾਈਮ ਪਾਤਾ ਸੀ, ਉਹਨਾਂ ਨੇ ਦਸ ਵਜੇ ਦਾ ਟਾਈਮ ਪਾ ਦਿੱਤਾ ਹੈਗਾ ਤੇ ਉਨੱਤੀ ਤਰੀਕ ਨੂੰ ਪਰਚਾ ਦਰਜ ਕਰਕੇ ਤੁਸੀਂ ਪਬਲਿਕ ਡੋਮੇਨ 'ਚ ਵੀ ਨਹੀਂ ਲਿਆਂਦਾ, ਨਾ ਤੁਸੀਂ ਕੋਈ ਮੀਡੀਆ ਬਰੀਫਿੰਗ ਕੀਤੀ ਹੈਗੀ ਹੈ, ਜਿਸ ਚੱਲਦੇ ਜਿਹੜਾ ਕਾਫੀ ਜਿਹੜਾ ਮਾਮਲਾ ਉਹ ਪੇਚੀਦਾ ਜਿਹੜਾ ਵਾ ਉਹ ਬਣ ਗਿਆ ਸੀ। ਲੇਕਿਨ ਹੁਣ ਜਿਹੜਾ ਇਹ ਝਟਕਾ ਜਿਹੜਾ ਮਿਲਿਆ ਪੰਜਾਬ ਵਿਜੀਲੈਂਸ ਨੂੰ ਕਹਿ ਦਿਓ ਜਾਂ ਹਰਚਰਨ ਸਿੰਘ ਭੁੱਲਰ ਨੂੰ ਕਹਿ ਦਿਓ ਜਾਂ ਪੰਜਾਬ ਸਰਕਾਰ ਨੂੰ ਕਹਿ ਦਿਓ, ਇਹ ਕਾਫੀ ਆਪਣੇ ਆਪ 'ਚ ਜਿਹੜਾ ਵਾ ਸਵਾਲਾਂ ਦੇ ਵਿੱਚ ਘਿਰ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਮੋਹਾਲੀ ਅਦਾਲਤ ਦੇ ਵਿੱਚ ਵੀ ਜਿਹੜਾ ਵਾ ਇਹਨਾਂ ਨੇ ਪ੍ਰੋਡਕਸ਼ਨ ਵਾਰੰਟ ਜਿਹੜੀ ਐਪਲੀਕੇਸ਼ਨ ਮੋਹਾਲੀ ਵਿਜੀਲੈਂਸ ਬਿਊਰੋ ਨੇ ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜਾ ਵਾ ਉਹ ਭੇਜਿਆ ਗਿਆ ਸੀ। ਹੁਣ ਸਵਾਲ ਹੈ ਕਿ ਨਾ ਹੀ ਇਸ ਮਸਲੇ ਦੇ ਵਿੱਚ ਪੰਜਾਬ ਵਿਜੀਲੈਂਸ ਕੋਲੋਂ ਨਾ ਹੀ ਐਵੀਡੈਂਸ ਸੀ ਤੇ ਨਾ ਹੀ ਕੋਈ ਸਬਸਟੈਂਸ ਸੀ ਨਾ। ਤੇ ਫਿਰ ਦੂਜੀ ਗੱਲ ਹੈ ਕਿ ਕਾਨੂੰਨ ਇਹ ਕਹਿੰਦਾ ਵਾ ਕਿ ਜਿਹੜਾ ਡੀਏ ਦਾ ਕੇਸ ਆ ਉਹ ਜਿਹੜਾ ਵਾ ਐਵੀਡੈਂਸ ਦੇ ਬਗੈਰ ਜਿਹੜਾ ਵਾ ਉਹ ਰਜਿਸਟਰਡ ਨਹੀਂ ਕੀਤਾ ਜਾ ਸਕਦਾ, ਤੇ ਸ਼ਾਇਦ ਇਸੇ ਕਰਕੇ ਹੀ ਮੋਹਾਲੀ ਦੀ ਜਿਹੜੀ ਅਦਾਲਤ ਨੇ ਉਹਨਾਂ ਨੇ ਜਿਹੜਾ ਇਹ ਕੇਸ ਜਿਹੜਾ ਹੈਗਾ ਵਾ ਉਹ ਜਿਹੜਾ ਵਾ ਅਗਲੀ ਤਰੀਕ ਤੇ ਤੈਅ ਕਰ ਦਿੱਤਾ, ਮਤਲਬ ਅਗਲੀ ਗਾਂਹ ਸੁਣਵਾਈ ਹੋਏਗੀ ਉਹ ਉਸ ਮਸਲੇ ਦੇ ਵਿੱਚ ਹੀ। ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ ਇਹਨਾਂ ਨੇ ਐਪਲੀਕੇਸ਼ਨ ਜਿਹੜੀ ਵਿਜੀਲੈਂਸ ਨੇ ਦਿੱਤੀ ਸੀ ਉਹਦੇ 'ਚ ਅਦਾਲਤ ਨੂੰ ਜਿਹੜੀ ਕਿਹਾ ਸੀ ਕਿ ਇਸ ਮਸਲੇ 'ਚ ਉਹ ਲਿਖਦੇ ਨੇ ਕਿ ਹਾਲਾਤ ਮੁਤਾਬਕ ਇਸ ਪ੍ਰਕਾਰ ਨੇ ਕਿ ਉਕਤ ਮੁਕੱਦਮਾ ਜਿਹੜਾ ਵਾ ਰਿਪੋਰਟ ਦੇ ਆਧਾਰ ਤੇ ਦਰਜ ਕੀਤਾ ਗਿਆ ਤੇ ਜਾਣਕਾਰੀ ਮੁਤਾਬਕ ਦੋਸ਼ੀ Harcharan Singh Bhullar I P S D I G Roop Rupnagar range ਆਪਣੀ ਜਾਣੂ ਤੇ ਘੋਸ਼ਿਤ ਆਮਦਨੀ ਦੇ ਸਰੋਤਾਂ ਤੋਂ ਕਈ ਗੁਣਾ ਵੱਧ ਸੰਪਤੀ ਦੇ ਮਾਲਕ ਹਨ। ਉਕਤ ਅਧਿਕਾਰੀ ਨੇ ਆਪਣੇ ਨਾਮ, ਪਰਿਵਾਰਕ ਮੈਂਬਰਾਂ ਦੇ ਨਾਮ ਅਤੇ ਬੇਨਾਮੀਆਂ ਚੱਲ ਤੇ ਅਚਲ ਜਾਇਦਾਦਾਂ ਬਣਾਈਆਂ। ਖੁਫੀਆ ਸਰੋਤਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਹਰਚਰਨ ਸਿੰਘ ਭੁੱਲਰ ਆਈਪੀਐਸ ਨੇ ਆਪਣੀ ਸਰਕਾਰੀ ਨੌਕਰੀ ਦੌਰਾਨ ਖਾਸ ਤੌਰ ਤੇ ਪਿਛਲੇ ਤਿੰਨ ਦਹਾਕਿਆਂ ਵਿੱਚ ਵੱਡੀ ਮਾਤਰਾ ਵਿੱਚ ਚੱਲ ਤੇ ਅਚਲ ਜਾਇਦਾਦ ਇਕੱਠੀ ਕੀਤੀ ਹੈ, ਜਿਸ ਵਿੱਚ ਮੁੱਖ ਤੌਰ ਤੇ ਲੁਧਿਆਣਾ ਵਿੱਚ ਲਗਭਗ ਪਚਵੰਜਾ ਏਕੜ ਦਾ ਫਾਰਮ ਹਾਊਸ, ਲੁਧਿਆਣਾ ਵਿੱਚ ਵੀਹ ਕਮਰਸ਼ੀਅਲ ਦੁਕਾਨਾਂ, ਪੰਜਾਬ ਅਤੇ ਵਿਦੇਸ਼ਾਂ ਵਿੱਚ ਕਰੀਬ ਪੰਜਾਹ ਜਾਇਦਾਦਾਂ ਬਣਾਈਆਂ ਗਈਆਂ ਹਨ। ਹਰਚਰਨ ਸਿੰਘ ਭੁੱਲਰ ਆਈਪੀਐਸ ਪਾਸ ਕਈ ਚੱਲ ਸੰਪਤੀਆਂ ਨੇ, ਜਿਵੇਂ ਕਿ ਆਡੀ ਅਤੇ ਮਰਸੀਡੀਜ਼ ਵਰਗੀਆਂ ਮਹਿੰਗੀਆਂ ਗੱਡੀਆਂ, ਲਗਜ਼ਰੀ ਗੱਡੀਆਂ ਨੇ। ਇਸ ਤੋਂ ਇਲਾਵਾ ਹਰਚਰਨ ਸਿੰਘ ਭੁੱਲਰ ਆਈਪੀਐਸ ਪਾਸ ਲਗਭਗ ਢਾਈ ਕਿਲੋਗ੍ਰਾਮ ਸੋਨਾ ਤੇ ਗਹਿਣੇ, ਜਿਨ੍ਹਾਂ ਦੀ ਕੀਮਤ ਤਕਰੀਬਨ ਢਾਈ ਕਰੋੜ ਰੁਪਏ ਨੇ, ਮਹਿੰਗੇ ਮੁੱਲ ਦਾ ਘਰੇਲੂ ਸਾਜ਼ੋ ਸਮਾਨ, ਛੱਬੀ ਲਗਜ਼ਰੀਆਂ ਘੜੀਆਂ ਤੇ ਲਗਭਗ ਸਾਢੇ ਸੱਤ ਕਰੋੜ ਰੁਪਏ ਦਾ ਨਗਦ। ਇਸ ਤਰ੍ਹਾਂ ਦੋਸ਼ੀ ਹਰਚਰਨ ਸਿੰਘ ਭੁੱਲਰ ਆਈਪੀਐਸ ਵੱਲੋਂ ਇੱਕ ਜਨ ਸੇਵਕ ਹੁੰਦਿਆਂ ਹੋਇਆਂ ਆਪਣੇ ਜਾਣੂ ਵਸੀਲਿਆਂ ਨਾਲੋਂ ਵੱਧ ਜਾਇਦਾਦ ਬਣਾਈ ਗਈ ਹੈ। ਅਜਿਹਾ ਕਰਕੇ ਹਰਚਰਨ ਸਿੰਘ ਭੁੱਲਰ ਆਈਪੀਐਸ ਨੇ ਜੁਰਮ ਅੰਡਰ ਸੈਕਸ਼ਨ ਤੇਰਾਂ ਇੱਕ ਬੀ ਅਤੇ ਤੇਰਾਂ ਦੋ ਪੀਸੀ ਐਕਟ ਉੱਨੀ ਸੌ ਅਠਾਸੀ and amendment by P C Act amendment ਦੋ ਹਜ਼ਾਰ ਅਠਾਰਾਂ ਦਾ ਕੀਤਾ। ਇਸ ਉਕਤ ਧਾਰਾ ਅਧੀਨ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਮੁਕੱਦਮਾ ਹਜੇ ਦਾ ਦੋਸ਼ੀ ਹਰਚਰਨ ਸਿੰਘ ਭੁੱਲਰ ਆਈਪੀਐਸ ਕਿਸੇ ਹੋਰ ਮੁਕੱਦਮੇ ਵਿੱਚ ਮਾਡਲ ਜੇਲ੍ਹ ਚੰਡੀਗੜ੍ਹ ਵਿੱਚ ਬੰਦ ਹੈ। ਦੋਸ਼ੀ ਨੂੰ ਮੁਕੱਦਮਾ ਵਿੱਚ ਸ਼ਾਮਲ ਤਫਤੀਸ਼ ਅਤੇ ਪੁੱਛਗਿੱਛ ਕਰਨ ਲਈ ਇਸੇ ਅਦਾਲਤ ਤੋਂ ਦੋਸ਼ੀ ਹਰਚਰਨ ਭੁੱਲਰ ਨੂੰ ਮੁਕੱਦਮਾ ਦਰਜ ਕਰਕੇ ਸ਼ਾਮਲ ਤਫਤੀਸ਼ ਅਤੇ ਪੁੱਛ ਕਰਨ ਦੇ ਯੋਗ ਹੁਕਮ ਹਾਸਲ ਕਰਕੇ ਡੀਐਸਪੀ ਵੱਲੋਂ ਮਾਡਲ ਜੇਲ੍ਹ ਚੰਡੀਗੜ੍ਹ ਜਾ ਕੇ ਦੋਸ਼ੀ ਉਕਤ ਨੂੰ ਮਿਤੀ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਗਈ ਕੀਤੀ ਗਈ ਹੈ, ਪਰੰਤੂ ਦੋਸ਼ੀ ਉਕਤ ਵੱਲੋਂ ਤਫਤੀਸ਼ ਵਿੱਚ ਕੋਈ ਸਹਿਯੋਗ ਨਹੀਂ ਦਿੱਤਾ ਗਿਆ। ਇਸ ਲਈ ਉਕਤ ਦੋਸ਼ੀ ਨੂੰ ਮਿਤੀ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਮੁਕੱਦਮਾ ਹਜਾ ਵਿੱਚ ਗ੍ਰਿਫਤਾਰ ਕੀਤਾ ਗਿਆ। ਮੁਕੱਦਮਾ ਹਜਾ ਦੇ ਦੋਸ਼ੀ ਹਰਚਰਨ ਭੁੱਲਰ ਆਈਪੀਐਸ ਮਾਡਲ ਜੇਲ੍ਹ ਚੰਡੀਗੜ੍ਹ ਵਿਖੇ ਜੁਡੀਸ਼ੀਅਲ ਕਸਟਡੀ ਅਧੀਨ ਬੰਦ ਹੈ ਤੇ ਮੁਕੱਦਮੇ ਦੀ ਤਫਤੀਸ਼ ਅਤੇ ਦੋਸ਼ੀ ਉਕਤ ਦੀ ਹਿਰਾਸਤੀ ਪੁੱਛਗਿੱਛ ਲਈ ਪੁਲਿਸ ਰਿਮਾਂਡ ਹਾਸਲ ਕਰਨਾ ਜ਼ਰੂਰੀ ਹੈ। ਇਸ ਲਈ ਆਪ ਨੂੰ ਬੇਨਤੀ ਕੀਤੀ ਜਾਂਦੀ ਕਿ ਦੋਸ਼ੀ ਹਰਚਰਨ ਸਿੰਘ ਭੁੱਲਰ ਆਈਪੀਐਸ ਦਾ ਅੱਜ ਇੱਕ ਨਵੰਬਰ ਵੀਹ ਸੌ ਪੱਚੀ ਲਈ ਪ੍ਰੋਡਕਸ਼ਨ ਵਾਰੰਟ ਜਾਰੀ ਕੀਤਾ ਜਾਵੇ ਤਾਂ ਜੋ ਮੁਕੱਦਮੇ ਦੀ ਅਗਲੇਰੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ। ਹੁਣ ਇਸ ਕੇਸ ਦੇ ਵਿੱਚ ਜ਼ਿਲ੍ਹਾ ਅਦਾਲਤ ਵੱਲੋਂ ਇਹ ਜਿਹੜਾ ਮਸਲਾ ਵਾ, ਉਹ ਜਿਹੜਾ ਪ੍ਰੋਡਕਸ਼ਨ ਜਿਹੜਾ ਵਾਰੰਟ ਐਪਲੀਕੇਸ਼ਨ ਆ, ਉਹ ਵਿਜੀਲੈਂਸ ਦੀ ਜਿਹੜੀ ਆ ਉਹ ਐਡਜਰਨ ਜਿਹੜੀ ਆ ਉਹ ਮੋਹਾਲੀ ਦੀ ਅਦਾਲਤ ਨੇ ਕਰ ਦਿੱਤੀ ਹੈ ਤੇ ਇਸੇ ਦੌਰਾਨ ਹੁਣ ਸੀਬੀਆਈ ਨੂੰ ਜਿਹੜੀ ਆ ਜਿਹੜੀ ਵਿਸ਼ੇਸ਼ ਅਦਾਲਤ ਨੇ ਜਿਹੜੀ ਆ ਉਹ ਕੇਸ ਚਲਾਉਣ ਦੀ ਜਿਹੜੀ ਆ ਜਿਹੜੀ ਆ ਰਿਮਾਂਡ ਹਾਸਲ ਕਰ ਦਿੱਤਾ। ਹੋ ਸਕਦਾ ਕਿ ਮੋਹਾਲੀ ਦੀ ਅਦਾਲਤ ਨੂੰ ਖਬਰਾਂ ਦੇ ਵਿੱਚ ਪਤਾ ਲੱਗ ਗਿਆ ਹੋਵੇ ਕਿ ਆਲਰੇਡੀ ਹਰਚੰਦ ਸਿੰਘ ਭੁੱਲਰ ਦੇ ਖਿਲਾਫ ਸੀਬੀਆਈ ਦੀ ਸੀਬੀਆਈ ਵੱਲੋਂ ਕੇਸ ਦਰਜ ਕੀਤਾ ਗਿਆ, ਇੱਕ ਕਰਪਸ਼ਨ ਐਕਟ ਦੇ ਤਹਿਤ ਕੇਸ ਦਰਜ ਕੀਤਾ, ਇੱਕ ਐਕਸਾਈਜ਼ ਐਕਟ ਦੇ ਕੇਸ ਅਧੀਨ ਕੇਸ ਦਰਜ ਕੀਤਾ ਔਰ ਦੂਜਾ ਭ੍ਰਿਸ਼ਟਾਚਾਰ ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕੀਤਾ। ਇਸ ਕਰਕੇ ਇੱਧਰ ਸੀਬੀਆਈ ਦਾ ਰਿਮਾਂਡ ਹਾਸਲ ਹੋ ਗਿਆ ਤੇ ਉੱਧਰ ਜਿਹੜਾ ਪੰਜਾਬ ਵਿਜੀਲੈਂਸ ਬਿਊਰੋ ਨੇ ਰਿਮਾਂਡ ਜਾਂ ਪ੍ਰੋਡਕਸ਼ਨ ਵਾਰੰਟ ਲਿਆਉਣ ਦੀ ਵਾਸਤੇ ਅਰਜ਼ੀ ਦਾਖਲ ਕੀਤੀ, ਉਹ ਮੋਹਾਲੀ ਦੀ ਅਦਾਲਤ ਨੇ ਜਿਹੜੀ ਹੈ ਫਿਲਹਾਲ ਐਡਜਰਨ ਕਰ ਦਿੱਤੀ ਹੈ।
ਤਮਾਮ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।